ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ। ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ। ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ, ਇਹ ਭਾਈ ਸਾਹਿਬ ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ ਇਹ ਭਾਈ ਸਾਹਿਬ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ ਇਹ ਭਾਈ ਸਾਹਿਬ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ ਇਹ ਭਾਈ ਸਾਹਿਬ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ। ਦੇਖ ਰਹੇ ਹੋ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਇਹਦੇ ਨਾਲ ਜਿਹੜਾ ਅਸੀਂ EMI ਮਿਲਾਨ ਕਰਾਂਗੇ। ਪਾਸਵਰਡ ਖੋਲ ਕੇ ਦਿਖਾਇਓ ਆਪਣਾ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨਾਂ ਦੀ ਅਮਾਨਤ ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ।
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ।
ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾ।